ਤਾਂ ਪੰਜਾਬ ਦੇ ਮਸ਼ਹੂਰ ਪ੍ਰੋਡੂਸਰ ਪਿੰਕੀ ਧਾਲੀਵਾਲ ਦੇ ਘਰ ਦੇ ਉੱਪਰ ਬੀਤੀ ਰਾਤ ਜਿਹੜੀ ਫਾਇਰਿੰਗ ਹੋਈ ਹੈ, ਦੱਸਦੇ ਕਿ ਇਸ ਫਾਇਰਿੰਗ ਦੇ ਵਿੱਚ ਹੁਣ ਨਵਾਂ ਮੋੜ ਸਾਹਮਣੇ ਆਇਆ ਹੈ। CCTV ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੋਨੋਂ ਜਿਹੜੇ ਮੁਲਜ਼ਮ ਮੋਟਰਸਾਈਕਲ ਤੇ ਸਵਾਰ ਹੋਏ ਦਿਖਾਈ ਦੇ ਰਹੇ ਨੇ। ਦੱਸ ਦਈਏ ਕਿ ਰਾਤ ਕਰੀਬ ਦਸ ਵਜੇ ਪੂਰੀ ਵਾਰਦਾਤ ਵਾਪਰੀ ਹੈ, ਜਦੋਂ ਮੀਂਹ ਪੈ ਰਿਹਾ ਸੀ ਤਾਂ ਬਿਜਲੀ ਜਿਹੜੀ ਉਸ ਸਮੇਂ ਚਲੀ ਗਈ ਸੀ, ਜਿਸ ਤੋਂ ਬਾਅਦ ਇਹ ਵਾਰਦਾਤ ਵਾਪਰੀ ਹੈ। ਤਾਂ ਉੱਥੇ ਤੁਹਾਨੂੰ ਦੱਸ ਦਈਏ ਕਿ ਹੁਣ CCTV ਵੀਡੀਓ ਸਾਹਮਣੇ ਆਈ ਹੈ, ਜਿਸ ਦੇ ਵਿੱਚ ਦੋ ਮੋਟਰਸਾਈਕਲ ਸਵਾਰ ਜਿਹੜੇ ਵਿਅਕਤੀ ਨੇ ਉਹ ਦਿਖਾਈ ਦੇ ਰਹੇ ਨੇ ਔਰ CCTV ਵੀਡੀਓ ਦੇ ਵਿੱਚ ਇਹ ਪਤਾ ਲੱਗਿਆ ਹੈ ਕਿ ਜਿਹੜਾ ਮੋਟਰਸਾਈਕਲ ਸੀ ਉਸ ਦੀ ਨੰਬਰ ਪਲੇਟ ਜਿਹੜੀ ਉਹ ਯੂਪੀ ਨੰਬਰ ਦੀ ਸੀ। ਤਾਂ ਹੁਣ ਪੁਲਿਸ ਇਹ ਵੀ ਪਤਾ ਲਗਾਉਣ ਦੀ ਕੋਸ਼ਿਸ਼ ਕਰ ਰਹੀ ਹੈ ਕਿ ਆਖਿਰਕਾਰ ਕਿਸੇ ਗੈਂਗਸਟਰ ਦੇ ਨਾਲ ਇਹ ਜੁੜੇ ਹੋਏ ਸੀ ਜਾਂ ਕੌਣ ਸੀ, ਜਾਂ ਕੋਈ ਨਕਲੀ ਨੰਬਰ ਪਲੇਟ ਲਗਾ ਕੇ ਜਿਹੜਾ ਇਹਨਾਂ ਦੇ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ। ਤਾਂ ਕਰੀਬ ਰਾਤ ਦਸ ਵਜੇ ਦਾ ਸਮਾਂ ਸੀ ਜਦੋਂ ਫਾਇਰ ਜਿਹੜੇ ਅਰਾਊਂਡ ਜਿਹੜੇ ਸੱਤ ਅੱਠ ਫਾਇਰ ਕੀਤੇ ਗਏ ਸੀ। ਤਾਂ ਉਸ ਤੋਂ ਬਾਅਦ ਪੁਲਿਸ ਜਿਹੜੀ ਤੁਰੰਤ ਉੱਥੇ ਪਹੁੰਚ ਜਾਂਦੀ ਹੈ, ਪੀਸੀਆਰ ਟੀਮਾਂ ਜਿਹੜੀਆਂ ਉੱਥੇ ਪਹੁੰਚ ਜਾਂਦੀਆਂ ਨੇ, ਅਲਰਟ ਮੋਡ ਦੇ ਵਿੱਚ ਹੁੰਦੀਆਂ ਨੇ। ਉਹਨਾਂ ਦੇ ਵੱਲੋਂ CCTV ਔਰ ਆਸ-ਪਾਸ ਦਾ ਜੋ ਏਰੀਆ ਉਹ ਖੰਗਾਲਿਆ ਜਾਂਦਾ ਹੈ, ਚੈੱਕ ਕੀਤਾ ਜਾਂਦਾ ਹੈ ਕਿ ਆਖਿਰਕਾਰ ਉਹ ਦੋਸ਼ੀ ਜਿਹੜੇ ਨੇ ਮੋਟਰਸਾਈਕਲ ਸਵਾਰ ਕਿੱਥੇ ਚਲੇ ਗਏ ਨੇ। ਔਰ CCTV ਫੋਟੋ ਜਿਹੜੀ ਹੁਣ ਇੱਕ ਸਾਹਮਣੇ ਆਈ ਹੈ ਤਾਂ ਉਸ ਦੇ ਵਿੱਚ ਪਤਾ ਲੱਗਿਆ ਕਿ ਯੂਪੀ ਨੰਬਰ ਦੀ ਜਿਹੜੀ ਪਲੇਟ ਸੀ ਉਹਨਾਂ ਦੇ ਮੋਟਰਸਾਈਕਲ ਤੇ ਲੱਗੀ ਹੋਈ ਸੀ। ਤੇ ਹੁਣ ਪੁਲਿਸ ਇਸ ਮਾਮਲੇ ਦੀ ਹੋਰ ਬਾਰੀਕੀ ਦੇ ਨਾਲ ਜਿਹੜੀ ਜਾਂਚ ਕਰ ਰਹੀ ਹੈ। ਪੰਜਾਬੀ ਗਾਇਕ ਸੁਨੰਦਾ ਸ਼ਰਮਾ ਦੇ ਨਾਲ ਵਿਵਾਦ ਤੋਂ ਬਾਅਦ ਸੁਰਖੀਆਂ ਦੇ ਵਿੱਚ ਪ੍ਰੋਡਿਊਸਰ ਪਿੰਕੀ ਧਾਲੀਵਾਲ ਆਏ ਸੀ ਤੇ ਉਹਨਾਂ ਦੇ ਘਰ ਦੇ ਬਾਹਰ ਜਿਹੜੀ ਗੋਲੀਬਾਰੀ ਹੁਣ ਹੋਈ ਹੈ। ਮੋਹਾਲੀ ਸੈਕਟਰ ਇਕਹੱਤਰ ਦੇ ਇੱਕ ਘਰ ਦੇ ਬਾਹਰ ਛੇ ਤੋਂ ਸੱਤ ਰਾਊਂਡ ਹਵਾਈ ਫਾਇਰਿੰਗ ਕੀਤੀ ਗਈ ਹੈ ਤੇ ਗੋਲੀਬਾਰੀ ਕਰਨ ਵਾਲੇ ਲੋਕ ਜਿਹੜੇ ਬਾਈਕ ਤੇ ਆਏ ਸੀ। ਘਟਨਾ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਵੀ ਮੌਕੇ ਤੇ ਪਹੁੰਚੀ ਹੈ। ਪੁਲਿਸ ਦੇ ਵੱਲੋਂ ਇਲਾਕੇ ਦੇ ਵਿੱਚ ਲਗਾਏ ਗਏ ਕੈਮਰਿਆਂ ਦੀ ਰਿਕਾਰਡਿੰਗ ਤੋਂ ਇੱਕ ਬਾਈਕ ਨੂੰ ਜਾਂਦੇ ਹੋਏ ਦੇਖਿਆ ਗਿਆ ਤੇ ਇਸ ਦੇ ਵਿੱਚ ਦੋ ਲੋਕ ਸਵਾਰ ਜਿਹੜੇ ਦਿਖਾਈ ਦੇ ਰਹੇ ਨੇ ਤੇ ਬਾਈਕ ਤੇ ਯੂਪੀ ਨੰਬਰ ਦੀ ਪਲੇਟ ਸੀ। ਇਹ ਖੁਲਾਸਾ ਹੋਇਆ। ਇੱਕ ਇਹ ਸੁਰੱਖਿਆ ਗਾਰਡ ਤੋਂ ਲਾਈਨ ਨੰਬਰ ਬਾਰਾਂ ਸੌ ਬਾਰੇ ਵੀ ਪੁੱਛਿਆ ਗਿਆ ਸੀ। ਪੁਲਿਸ ਨੂੰ ਉਮੀਦ ਹੈ ਕਿ ਦੋਸ਼ੀ ਜਲਦੀ ਹੀ ਫੜਿਆ ਜਾਵੇਗਾ। ਦੋਸ਼ੀ ਖਰਾਬ ਮੌਸਮ ਦਾ ਜਿਹੜਾ ਫਾਇਦਾ ਉਹਨਾਂ ਨੇ ਉਠਾਇਆ ਪੂਰੀ ਤਰ੍ਹਾਂ ਤੇ ਘਟਨਾ ਰਾਤ ਦਸ ਵਜੇ ਦੇ ਕਰੀਬ ਵਾਪਰੀ ਹੈ, ਜਦੋਂ ਤੂਫਾਨ ਆਇਆ ਤੇ ਹਲਕੀ ਬਾਰਿਸ਼ ਵੀ ਸ਼ੁਰੂ ਹੋ ਗਈ ਸੀ। ਉਸ ਦੌਰਾਨ ਦੋ ਨੌਜਵਾਨ ਪਹਿਲਾਂ ਪੈਦਲ ਲੰਘੇ, ਫਿਰ ਇੱਕ ਬਾਈਕ ਤੇ ਆਏ ਅਤੇ ਫਿਰ ਗੋਲੀਆਂ ਚਲਾ ਦਿੱਤੀਆਂ। ਤੇ ਜਦੋਂ ਇਹ ਘਟਨਾ ਵਾਪਰੀ ਤਾਂ ਪਿੰਕੀ ਧਾਲੀਵਾਲ ਘਰ ਦੇ ਵਿੱਚ ਨਹੀਂ ਸਨ, ਇਹ ਕਿਹਾ ਜਾ ਰਿਹਾ। ਸੂਚਨਾ ਮਿਲਦੇ ਹੀ ਮੋਹਾਲੀ ਦੇ ਐਸਐਸਪੀ ਹਰਮਨਦੀਪ ਸਿੰਘ ਹੰਸ ਅਤੇ ਉਹਨਾਂ ਦੀ ਟੀਮ ਮੌਕੇ ਤੇ ਪਹੁੰਚ ਗਈ ਤੇ ਪੁਲਿਸ ਨੇ ਮੌਕੇ ਤੇ ਗੋਲੀਆਂ ਦੇ ਜਿਹੜੇ ਸ਼ੈੱਲ ਨੇ ਉਹ ਬਰਾਮਦ ਕੀਤੇ ਨੇ। ਹਾਲਾਂਕਿ ਦੋਸ਼ੀ ਨੇ ਖਰਾਬ ਮੌਸਮ ਦਾ ਪੂਰਾ ਫਾਇਦਾ ਉਠਾਇਆ। ਤਾਂ ਹੁਣ CCTV ਵੀਡੀਓ ਜਿਹੜੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਬਾਈਕ ਸਵਾਰ ਦੋ ਜਿਹੜੇ ਵਿਅਕਤੀ ਦਿਖਾਈ ਦੇ ਰਹੇ ਨੇ ਬਾਈਕ ਦੇ ਉੱਪਰ ਜਾਂਦੇ ਹੋਏ ਔਰ CCTV ਵੀਡੀਓ ਤੇ ਵੀ ਪਤਾ ਲੱਗਿਆ ਕਿ ਉਹਨਾਂ ਦੇ ਮੋਟਰਸਾਈਕਲ ਦੇ ਪਿੱਛੇ ਜੋ ਨੰਬਰ ਪਲੇਟ ਲੱਗੀ ਹੋਈ ਸੀ ਉਹ ਯੂਪੀ ਨੰਬਰ ਦੀ ਸੀ। ਤਾਂ ਹੁਣ ਇਹ ਪੁਲਿਸ ਦੇ ਵੱਲੋਂ ਪਤਾ ਲਗਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਉਹ ਕੋਈ ਨਕਲੀ ਨੰਬਰ ਸੀ ਜਾਂ ਫਿਰ ਵਾਕਈ ਦੇ ਵਿੱਚ ਉਹ ਨੰਬਰ ਜਿਹੜਾ ਯੂਪੀ ਦਾ ਸੀ। ਤਾਂ ਪੁਲਿਸ ਦੇ ਵੱਲੋਂ ਹੁਣ ਹੋਰ ਜਿਹੜਾ ਤਹਿਕੀਕਾਤ ਕੀਤੀ ਜਾ ਰਹੀ ਹੈ। ਤਾਂ ਲਗਾਤਾਰ ਪੁਲਿਸ ਜਿਹੜੀ ਹੈ ਉਹ ਪਿੰਕੀ ਧਾਲੀਵਾਲ ਦੇ ਘਰ ਦੇ ਬਾਹਰ ਮੌਜੂਦ ਹੈ।
ਉਹੀ ਜੀ, ਆਪਾਂ ਇੱਕ ਯੂਪੀ ਨੰਬਰ ਪਲੇਟ ਦੇ ਗੱਡੀ 'ਚ ਦੋ ਅਣਪਛਾਤੇ ਵਿਅਕਤੀ ਨੇ ਆਏ ਸੀ ਕੱਲ ਰਾਤ ਕਰੀਬ ਦਸ ਵਜੇ। ਉਹ ਸੱਤ ਤੋਂ ਦਸ ਫਾਇਰ ਕਰਕੇ ਇੱਥੋਂ ਭੱਜ ਗਿਆ। We are very close to catching them. C C T V ਸਾਰਾ ਫੁਟੇਜ ਕੱਢ ਲਿਆ ਆਪਾਂ ਤੇ ਡਿਟੇਲਸ ਆਪਾਂ ਸਾਰੇ ਵੈਰੀਫਾਈ ਕਰਕੇ ਤੇ ਜਿਹੜੀ ਗੈਂਗਸਟਰ ਦੀ ਕਨੈਕਸ਼ਨ ਹੈ, ਉਹ ਸਾਰਾ ਆਪਾਂ ਕੱਢ ਲਾਂਗੇ।
ਸਰ, ਕਿੰਨੇ ਰਾਉਂਡ ਫਾਇਰ ਹੋਏ ਫਾਇਰ?
ਉਹ ਲਗਭਗ ਸੱਤ ਤੋਂ ਦਸ ਫਾਇਰ ਕੀਤਾ ਜੀ।
ਸਰ, ਇਹ ਗੱਡੀ ਵੈਸੇ ਹੈ ਮੋਟਰਸਾਈਕਲ ਕੋਈ?
ਹਾਂ, ਮੋਟਰਸਾਈਕਲ ਤੇ ਆਏ ਸੀ ਯੂਪੀ ਨੰਬਰ ਪਲੇਟ ਦੀ। ਆਪਾਂ ਉਹ ਵੀ ਚੈੱਕ ਕਰ ਰਹੇ ਦੀ ਫੇਕ ਨੰਬਰ ਪਲੇਟ ਸੀ ਜਾਂ ਕੋਈ ਜੈਨੂਇਨ ਸੀ ਜਾਂ ਕੋਈ ਚੋਰੀ ਦੀ ਬਾਈਕ ਸੀ, ਉਹ ਸਾਰਾ ਵੈਰੀਫਾਈ।
ਸਰ, ਇਹਨਾਂ ਨੂੰ ਕੋਈ ਲੈਟਰ ਲੂਟਰ ਵੀ ਕਹਿ ਰਹੇ ਦੀ ਹੈ, ਕੋਈ ਕੋਈ ਧਮਕੀ ਦੀ ਇਹਨਾਂ ਨੂੰ?
ਧਮਕੀਆਂ ਦੀ ਐਂਗਲ ਵੀ ਆਪਾਂ ਦੇਖ ਰਹੇ ਜੀ। ਸਾਰਾ ਉਹਨਾਂ ਦੀ ਪੂਰਾ ਹਿਸਟਰੀ ਜੋ ਵੀ ਹੈ, ਜਿਹੜੀ ਵੀ ਹੈ, ਆਪਾਂ ਉਹ ਵੀ ਕਰਕੇ ਤੇ ਕੰਪਲੀਟ ਇਨਵੈਸਟੀਗੇਸ਼ਨ ਕਰਕੇ ਸਾਰਾ ਡਿਟੇਲਸ ਤੁਹਾਨੂੰ ਮੈਂ ਦੇਵਾਂਗਾ।
ਠੀਕ ਹੈ।